ਅਤਿ ਦੀ ਗਰਮੀ ਵਿੱਚ ਇਨਸਾਫ ਲੈਣ ਲਈ ਪੀੜਤ ਪਰਿਵਾਰ ਨੇ ਡੈੱਡ ਬੋਡੀ ਰੱਖ ਨੈਸ਼ਨਲ ਹਾਈਵੇ ਤੇ ਲਗਾਇਆ ਤਰਨਾ ਗੱਡੀਆਂ ਦੇ ਲੱਗੇ ਲੰਬੇ ਲੰਬੇ ਜਾਮ ਪੁਲਿਸ ਦੇ ਭਰੋਸੇ ਤੋਂ ਬਾਅਦ ਵਾਲਮੀਕ ਜਥੇਬੰਦੀ ਨੇ ਚੁੱਕਿਆ ਤਰਨਾ ਮਾਮਲਾ ਬੀਤੇ ਦਿਨੀ ਜੇਲ੍ਹ ਵਿੱਚ ਬੰਦ ਹਵਾਲਾਤੀ ਦੀ ਕਥਿਤ ਕੁੱਟਮਾਰ ਕੁੱਟਮਾਰ ਕਾਰਨ ਹੋਈ ਮੌਤ ਦਾ ਜ਼ਿਲ੍ਹਾ ਤਰਨਤਾਰਨ ਦੇ ਥਾਣਾ ਚਬਾਲ ਅਧੀਨ ਆਉਂਦੇ ਪਿੰਡ ਲਾਲੂ ਘੁੰਮਣ ਨਿਵਾਸੀ ਨੌਜਵਾਨ ਸਰਬਜੀਤ ਸਿੰਘ ਦੀ ਬੀਤੀ ਦਿਨੀ ਇਲਾਜ ਦੌਰਾਨ ਮੌਤ ਹੋ ਗਈ। ਜੋ ਕਰੀਬ 3 ਸਾਲ ਤੋਂ ਕੇਂਦਰੀ ਜੇਲ੍ਹ ਗੋੰਦਵਾਲ ਸਾਹਿਬ ਵਿਖੇ ਬੰਦ ਸੀ। ਪਰਿਵਾਰ ਨੇ ਦੋਸ਼ ਲਾਇਆ ਕਿ ਸਰਬਜੀਤ ਸਿੰਘ ਦੀ ਜੇਲ੍ਹ ਵਿੱਚ ਤਾਇਨਾਤ ਇੱਕ ਡੀਐਸਪੀ ਵੱਲੋਂ ਕਥਤ ਤੌਰ ਤੇ ਕੁੱਟਮਾਰ ਕੀਤੀ ਗਈ। ਜਿਸ ਕਾਰਨ ਉਸ ਦੀ ਮੌਤ ਹੋਈ ਪਰਿਵਾਰ ਵੱਲੋਂ ਇਨਸਾਫ ਨਾ ਮਿਲਦਾ ਵੇਖ ਅੱਜ ਮ੍ਰਿਤਕ ਸਰਬਜੀਤ ਸਿੰਘ ਦੀ ਡੈੱਡ ਬੋਡੀ ਨੂੰ ਤਰਨਤਾਰਨ ਦੇ ਨੈਸ਼ਨਲ ਹਾਈਵੇ 54 ਉੱਪਰ ਰੱਖ ਕੇ ਪਰਿਵਾਰ ਵੱਲੋਂ ਅਤੇ ਪਿੰਡ ਵਾਸੀਆਂ ਅਤੇ ਆਦ ਧਰਮ ਸਮਾਜ ਗਿਆਨਾਥ ਪੂਰਨ ਸੰਗਰਸ਼ ਦਲ ਭਗਵਾਨ ਵਾਲਮੀਕ ਸੰਗਰਸ਼ ਦਲ ਦੀ ਅਗਵਾਈ ਹੇਠ ਚੱਕਾ ਜਾਮ ਕੀਤਾ ਗਿਆ ਜਿਸ ਨੂੰ ਵੇਖਦਿਆਂ ਭਾਰੀ ਪੁਲਿਸ ਫੋਰਸ ਮੌਕੇ ਤੇ ਪੁੱਜ ਗਈ ਧਰਨਾਕਾਰੀਆਂ ਨੂੰ ਸ਼ਾਂਤ ਕਰਵਾਉਂਦੀ ਰਹੀ ਧਰਨੇ ਦੇ ਕਾਰਨ ਲੱਗੇ ਵੱਡੇ ਵੱਡੇ ਗੱਡੀਆਂ ਦੇ ਦੋਨੋਂ ਪਾਸੇ ਜਾਮ ਆਓ ਆਪਾਂ ਗੱਲਬਾਤ ਕਰਦੇ ਹਾਂ ਪਰਿਵਾਰ ਦੇ ਨਾਲ ਅਤੇ ਪੁਲਿਸ ਪ੍ਰਸ਼ਾਸਨ ਦੇ ਨਾਲ ਉਹਨਾਂ ਦਾ ਕੀ ਕਹਿਣਾ ਹੈ ਤੁਸੀਂ ਦੇਖਦੇ ਰਹੋ ਜੀਡੀਐਸ ਨਿਊਜ਼ ਚੈਨਲ ਪੱਤਰਕਾਰ ਬਾਬਾ ਗੁਰਦੇয়াল ਸਿੰਘ

ਓਏ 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 ਗੱਲ ਵੀ ਕਰੋ ਗੱਲ ਵੀ ਕਰੋ ਉਹਦੇ ਨੇਕ ਰੋ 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 ਸੱਜਣਾ ਅਸੀਂ ਚਾਹੁੰਦੇ ਆ ਕਿ ਉਸ ਉਸ ਜਿਹ ਕੋ ਅਸੀਂ ਸਾਰੇ ਮੈਕਬੀਨ ਰਿਸਪੈਕਟ ਕਰਦੇ ਆ ਸਭ ਤੋਂ ਪਹਿਲਾਂ ਅਸੀਂ ਇੱਥੇ ਆਉਣ ਤੋਂ ਪਹਿਲਾਂ ਬਾਡੀ ਰੱਖਣ ਤੋਂ ਪਹਿਲਾਂ ਰਿਸਪੈਕਟ ਵੀ ਸਾਰੂ ਨਾ ਕੋ ਗਏ ਆ ਘੜੇ ਕੋਟ ਸਰ ਕੋਲ ਇਹੋ ਚੀਜ਼ ਐ ਐਸਪੀ ਡੀ ਸਰ ਕੋਲ ਇਹਨਾਂ ਕੋਲ ਸਾਰਾ ਠੀਕ ਆ ਇਹੋ ਗੱਲ ਦੀ ਵੀ ਹੈ ਉਹ ਸਰਵ ਨਿਕਲਦੇ ਆ ਕਿ ਇਹ ਮੰਜਿਸਟਰ ਜਾਨ ਤੋਂ ਬਾਹਰ ਚ ਅਸੀਂ ਕਾਰਵਾਈ ਕਰ ਸਕਦੇ ਆ ਅਸੀਂ ਅਸੇ ਹੀ ਡੀਸੀ ਦਫਤਰ ਗਏ ਆ ਕਿ ਇਹ ਚੀਜ਼ ਦੇ ਤੇ ਤੁਰੰਤ ਕਾਰਵਾਈ ਜਿਹੜੀ ਹੋਣੀ ਚਾਹੀਦੀ ਐ ਤੇ ਬੰਦੀ ਵੀ ਆ ਇੱਕ ਹੁੰਦਾ ਬਾਈ ਵਿਟਨੈਸ ਨਹੀਂ ਸਾਡੇ ਕੋਲ ਸਾਡੇ ਕੋਲ ਅਜੇ ਮੁੰਡੇ ਦੀ ਬਾਈਟ ਆ ਗਈ ਐ ਵੀ ਜਿਹਦੇ ਵਿੱਚ ਉਹਨੇ ਕਿਹਾ ਵਕ ਮੇਰੀ ਛਾਤੀ ਤੇ ਚੜ ਕੇ ਉਹਨੇ ਲੱਤਾਂ ਮਾਰ ਕੇ ਮੇਰੇ ਕੰਨਾਂ ਦੇ ਪਰਦੇ ਪਾਰ ਕੇ ਇਸ ਤਰ੍ਹਾਂ ਨੂੰ ਨਸ਼ਾ ਵੀ ਕਰਦਾ 25 ਸਾਲ ਦਾ ਨੌਜਵਾਨ ਹੈ ਜੀ ਨੀ ਲੈ ਕੇ ਗਿਆ ਪਟੇ ਮਾਰੇ ਗਏ ਮੇਰੇ ਰੂਲ ਮਾਰੇ ਗਏ ਮੇਰੇ ਰੋਲਾਂ ਦੇ ਨੀ ਲੈ ਕੇ ਨਿਸ਼ਾਨ ਸਾਰਾ ਕੋਈ ਨਿਸ਼ਾਨ ਵਗੈਰਾ ਜੀ ਇੱਕ ਮਿੰਟ ਰੋਲਾਂ ਦੀ ਗੱਲ ਵਾਲੀ ਸੋ ਇਹਨਾਂ ਬਾਰੇ ਤੁਹਾਨੂੰ ਪਤਾ ਹੀ ਹੈ ਕਿ ਅੱਜ ਸਭ ਤੋਂ ਵੱਧ ਜੀਮਾ ਦਾ ਸੁਣੋ ਇਹਨਾਂ ਦਾ ਸਭ ਤੋਂ ਵੱਧ ਸਭ ਤੋਂ ਵੱਧ ਮੈਂ ਤੇ ਇਹਨਾਂ ਨੂੰ ਦੱਸਿਆ ਕਿ ਜੀ ਮੈਂ ਤਾਂ ਸਾਨੂੰ ਹੌਲ ਲਗਾ ਦੋ ਅਸੀਂ ਦੇਦੇ ਨਹੀਂ ਪਾਚ ਹਾਂਜੀ ਆਖੋ ਕਿ ਬੱਚਾ ਅਧਿਕਰੋ ਦੇ ਨੇ ਬਿਲਕੁਲ ਸਾਰੇ ਸਾਡਾ ਸਾਡਾ ਸਾਡੇ ਪਾਪਾ ਜੀ ਯਾਰ ਗੱਲ ਹਾਂਜੀ ਤਾਂ ਇੰਨਾ ਪੈਰ ਹੋਰ ਕੋਈ ਜੀ ਹੈਗਾ ਜੀ ਦਾ ਆ ਪੰਚਾਇਤ ਮੈਂਬਰ ਆ ਇਹੋ ਕਾਂ ਦੇ ਸਾਡੇ ਬੱਚੇ ਲੈ ਨਹੀਂ ਆਏ ਹੋ ਇਹ ਸਾਡੇ ਬੱਚੇ ਨਾਲ ਹੀ ਨਹੀਂ ਜਾ ਸਕਦੇ ਉਹਦੀ ਬਰਦੀ ਲਾਣੀ ਚਾਹੀਦੀ ਮਿਰਜਾ ਇਹੋ ਮੰਗ ਮੰਗਾ ਉਹ ਨਹੀਂ ਰਹਿਣਾ ਚਾਹੀਦਾ ਇੱਥੇ ਉਨੇ ਅੱਗੇ ਵੀ ਆਂਦੇ ਕੇਸ ਕੀਤਾ ਹੈ ਉਹਨੂੰ ਕਹਿੰਦੇ ਚੁੱਕਿਆ ਨੇ ਕੇਸ ਨੂੰ ਪਰ ਅਸੀਂ ਚੁੱਕਾਂਗੇ ਆਏ ਤਾਂ ਮਾਤੜ ਆ ਤੋ ਮਾਕੇ ਖਾਣ ਵਾਲੇ ਆ ਪਰ ਅਸੀਂ ਵੀ ਮੈਂਬਰ ਆ ਗਏ ਹੁਣ ਆਉਣ ਵਾਲੀ ਸਰਕਾਰ ਦੇ ਅਸੀਂ ਇਹੋ ਹੀ ਕਹਾਂਗੇ ਕਿ ਅੱਜ ਵਰਦੀ ਲੈਣੀ ਚਾਹੀਦੀ ਉਹਨਾਂ ਚਾਹ ਰਹੀ ਸ਼ਿਸ਼ਕਾਰਲੀ ਕਰਾਂਗੇ ਸਰਜੀ ਸਿੰਘ ਦੀ ਡੈਥ ਹੋਈ ਆ ਤੇ ਪਰਿਵਾਰ ਨੂੰ ਸਿਰਫ ਲਾਸ਼ ਨੈਸ਼ਨਲ ਜਿਨ ਦੇ ਸਿਰਫ ਦਸ਼ ਕੀਤਾ ਜਾ ਰਿਹਾ ਹੈ ਕੀ ਸਿਰਫ ਲਾਸ਼ ਦਾ ਕੀ ਇਹਦੇ ਵਿੱਚ ਜੋ ਇਹਨਾਂ ਨੇ ਬਿਰਜੀ ਹੁਣਾ ਨੇ ਸਾਨੂੰ ਆਗੇ ਦੱਸਿਆ ਗੁਰਦੀਪ ਹੁਣਾ ਨੇ ਤੇ ਜੋ ਸਾਨੂੰ ਪਤਾ ਲੱਗਾ ਉਹਦੇ ਵਿੱਚ ਇਹ ਆ ਕਿ ਇੱਕ ਇਨਮੇਟ ਦੀ ਡੈਥ ਹੋਈ ਆ ਗੋਦਵਾਲ ਜੇਲ੍ਹ ਦੇ ਵਿੱਚ ਜਿਹਦੇ ਵਿੱਚ ਇਹਨਾਂ ਨੇ ਜੋ ਬਿਆਨ ਲਿਖਾਏ ਨੇ ਉਹ ਜੁਡੀਸ਼ੀਅਲ ਮੈਜਿਸਟਰੇਟ ਸਾਹਿਬ ਨੇ ਲਿਖ ਲੈਨੇ ਉਦੇ ਅਨਸਾਰ ਕਾਰਵਾਈ ਹੋਊ ਕਿਉਂਕਿ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਹੁੰਦਾ ਆ ਉਹ ਜੁਡੀਸ਼ੀਅਲ ਕਸਟਡੀ 'ਚ ਮੰਨਿਆ ਜਾਂਦਾ ਉਹਦੀ ਜੁਡੀਸ਼ੀਅਲ ਜਾਂਚ ਹੋ ਰਹੀ ਆ ਜੁਡੀਸ਼ੀਅਲ ਜਾਂਚ ਦੇ ਜੋ ਵੀ ਤੱਥ ਸਾਹਮਣੇ ਆਉਣਗੇ ਉਹਦੇ ਆਧਾਰ ਤੇ ਬੀਐਨਐਸ ਦੇ ਅੰਦਰ ਕਾਰਵਾਈ ਕਰ ਦਿੱਤੀ ਜਾਏਗੀ ਕੋਈ ਸਾਥ ਵੀਰ ਤੇ ਪਰਵਾਦੇ ਜੱਤੀਬਲ ਸੇ ਤਾਂ ਦਾਗ ਆਇਆ ਇਹ ਧਰਨਾ ਸਰ ਕਿੱਦਾਂ ਚੁਕਾਇਆ ਜਾਏਗਾ ਕੋਈ ਇਸ ਨੂੰ ਝੂਠਾ ਨਾ ਹੋਇਆ ਹੋਈ ਜੀ ਨਹੀਂ ਨਾ ਬڑے ਬڑے ਮਹੂਤਵਪੂਰਨ ਵਿਅਕਤੀ ਨੇ ਇਹਨਾਂ ਨੇ ਇਹਨਾਂ ਨੇ ਸਾਰੀ ਸਾਰੀ ਗੱਲਬਾਤ ਹੋ ਗਈ ਹੈ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਅਸੀਂ ਵੀ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਇਹ ਮੰਨ ਗਏ ਨੇ ਇਸ ਗੱਲ ਨੂੰ ਇਹ ਵੀ ਨਹੀਂ ਚਾਹੁੰਦੇ ਵੀ ਕਿਸੇ ਨੂੰ ਕਿਸੇ ਦਾ ਕੋਈ ਫੱਟਲ ਖਵਾਰੀ ਹੋਵੇ ਕਿਸੇ ਆਮ ਜਨਤਾ ਦੀ ਇਹ ਆਪਣੇ ਹੱਕ ਕਰ ਲਏ ਨੇ ਕੰਮ ਇਸ ਕਰਕੇ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇਹਨੂੰ ਚੁਕਾ ਲੈ ਸਰ ਹੁਣ ਪ੍ਰੋਟੈਸਟ ਖਤਮ ਹੋ ਗਿਆ ਧਰਨਾ ਚੁਕਾਇਆ ਜਾ ਰਿਹਾ ਹੈ ਬਿਲਕੁਲ ਜੀ ਬਿਲਕੁਲ ਸਾਰੇ ਸਾਰੇ ਸੀਨੀਅਰ ਅਫਸਰ ਆਏ ਆ ਅਸੀਂ ਰਿਸਪੈਕਟਡ ਵੀ ਮੰਨਦੇ ਆ ਵੇਖੋ ਉਹ ਜਿਹੜਾ ਇਹਨਾਂ ਦੱਸਿਆ ਵੀ ਜ਼ਿਲ੍ਹਾ ਜੁਡੀਸ਼ੀਅਲ ਦੇ ਵਿੱਚ ਜਿਹੜੀ ਆ ਉਹਨਾਂ ਦੀ ਮੌਤ ਹੋਈ ਆ ਉਹਦੇ ਅਸੀਂ ਜੱਜ ਸਾਹਿਬ ਆਏ ਸੀ ਉਹਦੇ ਵਿੱਚ ਜਿਹੜਾ ਉਹਨਾਂ ਦੀ ਉਹਨਾਂ ਦੀ ਰਹਿਣ ਦੇ ਵਿੱਚ ਜਿਹੜਾ ਉਹਦਾ ਪੋਸਟਮਾਰਟਮ ਕਰਵਾਇਆ ਗਿਆ ਵਾ ਉਹਨਾਂ ਦੀ ਰਿਪੋਰਟ ਉਹਨਾਂ ਦੇ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਅਸ਼ਵਾਸ਼ਣ ਦਵਾਇਆ ਵਾ ਕਿ ਜਿਹੜੀ ਅਸੀਂ ਤੁਰੰਤ ਕਾਰਵਾਈ ਕਰਕੇ ਜੋ ਬੰਦੀ ਆ ਉਹ ਅਸੀਂ ਕਰਾਂਗੇ ਔਰ ਜਿਹੜਾ ਵਾ ਵੇਖੋ ਜੀ ਪ੍ਰੋਟੈਸਟ ਦਾ ਮਤਲਬ ਸਾਨੂੰ ਇਹਨੂੰ ਕੱਜਲ ਖਰਾਬ ਕਰਨਾ ਨਹੀਂ ਪਬਲਿਕ ਨੂੰ ਅਸੀਂ ਖੁਦ ਨਹੀਂ ਚਾਹੁੰਦੇ ਕਿ ਉਹਨੂੰ ਸੜਕਾਂ ਦੇ ਉ ਉਰੀ ਮਹਾਰਾਜੀ ਇਹ ਗੁੰਡਾਗਰਦੀ ਆ ਕਿ ਜਿਹਨੇ ਜੇਲ੍ਹ ਦੇ ਵਿੱਚੋਂ ਬੱਚੇ ਦੀ ਛਾਤੀ ਦੇ ਚੜਕੇ ਲੱਤਾਂ ਮਾਰੀਆਂ ਕੰਨਾਂ ਦੇ ਪਰਦੇ ਪਾੜੇ ਗਏ ਆ ਇੱਕ ਗਰੀਬ ਮਾਂ ਦਾ 25 ਸਾਲ ਦਾ ਪੁੱਤਰ ਮਾਰ ਦਿੱਤਾ ਮੈਂ ਭਗਵੰਤਮਾਨ ਦੀ ਸਰਕਾਰ ਨੂੰ ਬੇਨਤੀ ਕਰਦਾ ਵਾਂ ਕਿ ਭਗਵੰਤਮਾਨ ਸਾਹਿਬ ਜੀ ਆਪ ਜਾ ਕੇ ਇਸ ਚੀਜ਼ ਦੇ ਬਰੀਕੀ ਦੇ ਉੱਤੇ ਕੀਤੇ ਜਾਣ ਔਰ ਇਸ ਪਰਿਵਾਰ ਨੂੰ ਘਰ ਆ ਕੇ ਮਿਲਣਾ ਜਿਨ੍ਹਾਂ ਦਾ 25 ਸਾਲ ਦਾ ਨੌਜਵਾਨ ਪੁੱਤ ਮਾਰ ਦਿੱਤਾ ਔਰ ਉਹਨਾਂ ਪਰਿਵਾਰ ਦੀ مالی ਹਾਲਤ ਚੈੱਕ ਕਰਨ ਕਿ ਉਸ ਦੀ مالی ਹਾਲਤ ਕੀ ਹੈਗੀ ਆ ਮੈਂ ਇਹੋ ਸਰਕਾਰ ਨੂੰ ਬੇਨਤੀ ਕਰਦਾ ਕਿ ਜਿੱਦਾਂ ਵੀ ਦੂਜਿਆਂ ਦੇ ਘਰਾਂ 'ਚ ਪਹੁੰਚ ਜਾਂਦੇ ਨੇ ਨਾ ਇਹ ਵੀ ਇਹ ਵੀ ਆਮ ਲੋਕਾਂ ਨੇ ਤੁਹਾਨੂੰ ਵੋਟਾਂ પાਕੇ ਬਣਾਇਆ ਵਾ ਇਹਨਾਂ ਦੇ ਘਰ ਵੀ ਆਉਣ ਔਰ ਇਸ ਪਰਿਵਾਰ ਦੀ ਸਾਲਣ ਉਸ 25 ਸਾਲ ਦਾ ਬੱਚਾ ਜਿਹੜਾ ਇਹਨਾਂ ਨੇ ਪੁਲਿਸ ਦੇ ਪ੍ਰਸ਼ਾਸਨ 'ਚ ਮਾਰ ਦਿੱਤਾ ਵਾ ਜਿਹੜਾ ਗੋਲਵਾਲ ਜੇਲ੍ਹ ਦੇ ਵਿੱਚ ਉਸ ਡੀਐਸਪੀ ਦੇਤੇ ਔਰ ਉਹਦੇ ਜਿਹੜਾ ਇੱਕ ਨਾਲ ਉਹਦਾ ਚਮਚਾ ਵਾ ਉਹਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਅਸੀਂ ਇਹ ਚਾਹੁੰਦੇ ਹਾਂ ਕਿ ਹੁਣ ਜਿਹੜਾ ਠੰਡਾ ਦੀ ਜੁਗਰੇ ਸੁਚੇਤ ਕਰਨ ਕਰਦੇ ਪਏ ਉਹਦੇ ਵਿੱਚ ਜਿਹੜਾ ਸਰੋਂ ਐਸਪੀ ਸਾਹਿਬ ਉਹਨਾਂ ਨੇ ਕਿਹਾ ਵੀ ਤੁਸੀਂ ਇਹਨੂੰ ਇਹ ਸਿਵਲ ਹਸਪਤਲ ਹਸਪੀਟਲ ਜਿੰਨੇ ਦਰ ਤੱਕ ਇਹ ਐਫਆਈਆ ਨਹੀਂ ਮਿਲਦੀ ਉਹਨੇ ਤੱਕ ਬੋਡੀ ਜਿਹੜੀ ਕੈਂਡੀਡੇਟ ਚਲੋਗੇ ਨਹੀਂ ਤਾਂ ਇਹ ਦੁਬਾਰਾ ਪ੍ਰੋਟੈਸਟ ਕਰਾਂਗੇ ਜੇ ਸਖਤੋ ਸਖਤ ਕਾਰਵਾਈ ਨਹੀਂ ਹੋ ਗਈ ਪਰ ਉਹਨੂੰ ਅਸ਼ਵਾਸ਼ਣ ਦਵਾਇਆ ਗਿਆ ਵਾ ਕਿ ਜਦੋਂ ਰਿਪੋਰਟ ਆਉਂਦੀ ਉਸ ਵੇਲੇ ਤੁਹਾਨੂੰ ਫੇਰ ਕੱਟ ਕੇ ਜਿਹੜੀ ਦੇ ਦੇ ਸਰਬਜੀਤ ਸਿੰਘ ਸੰਧੂ ਡੀਐਸਪੀ ਆ ਸੁਖਪਾਲ ਸੰਧੂ ਕੋਨਵਾਲ ਜੇਲ੍ਹ ਦੇ ਵਿੱਚ ਔਰ ਉਹਦਾ ਸੁਮਨ ਇੱਕ ਗਨਮੈਨ ਆ ਜਿਹੜਾ ਕਿ ਇੱਕ ਧਨਾੜ ਇੱਕ ਦਲਿਤ ਪਰਿਵਾਰਾਂ ਨੂੰ ਬਰਦਾਸ਼ਤ ਨਹੀਂ ਕਰਦਾ ਉਹਦੇ ਵੱਜੋਂ ਜਿਹੜੀ ਇਹ ਦਰਿੰਦਗੀ ਕੀਤੀ ਗਈ ਹੈ ਧੰਨਵਾਦ ਜੋ ਬੋਲੇ ਸੋਨਰਪਾ ਹੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਸਤਿਗੁਰ ਗਿਆਨਾਤ ਮਹਾਰਾਜ ਕੀ ਜੈ ਜੋਜੀ ਪਾਸ਼ਾ ਸਤਿਗੁਰ ਪੁਰਾਣਾਤ ਮਹਾਰਾਜ ਮਾ ਜੀ ਕੀ ਜੈ ਗੱਦੀ ਦੇ ਬਰਾਜਮਾਨ ਸਤਗੀਂਦਾਰੀ ਨਾਤ ਮਹਾਰਾਜ ਕੀ ਜੈ ਵੇਖੋ ਜੀ ਅਸੀਂ ਆਦਿਵਾਸੀ ਗੁਰ ਗਿਆਨਤ ਪੁਰਾਣਾ ਸੰਘਰਸ਼ ਦਲ ਵਾਲਮੀਕ ਪੀਰ ਤੇ ਦੇ ਤੋ ਗਿਆਨ ਆਸ਼ਰਮ ਜੀ ਜਥੇਬੰਦੀ ਤੋਂ ਔਰ ਸਾਡਾ ਸਭਾ ਵੀ ਜੀ ਸੰਘਰਸ਼ ਦਲ ਤੋਂ ਔਰ ਬਾਬਾ ਜੀ ਸਾਡੇ ਜਿਹੜੇ ਹਰਦੇਵ ਜੀ ਔਰ ਸਾਡੀਆਂ ਸਮੂਹ ਜਥੇਬੰਦੀਆਂ ਔਰ ਸਮੂਹ ਭਾਈਚਾਰਾ ਜਿਹੜਾ ਵਾ ਦਲਿਤਾਂ ਪਰਿਵਾਰਾਂ ਦੇ ਨਾਲ ਜਿੰਨੀਆਂ ਵੀ ਅੱ ਇਸ ਸਰਕਾਰ ਦੇ ਵਿੱਚ ਸਭ ਤੋਂ ਵੱਧ ਹੋਈਆਂ ਵਾ ਅਸੀਂ ਚੋਣੇ ਆ ਕਿ ਆਹਦਾ ਕੋਈ ਤੰਗ ਕਰਨ ਨੂੰ ਪਬਲਿਕ ਨੂੰ ਕੋਈ ਮਨਸ਼ਾ ਨਹੀਂ ਹੈਗੀ ਕੋਈ ਪੁਲਿਸ ਪ੍ਰਸ਼ਾਸਨ ਨੂੰ ਮਨਸ਼ਾ ਨਹੀਂ ਹੈਗੀ ਵੀ ਅਸੀਂ ਤੰਗ ਕਰੀਏ ਜਾਂ ਅਸੀਂ ਬੇਦੋਸ਼ਿਆਂ ਨੂੰ ਕੋਈ ਵੀ ਅਪਸ਼ਬਦ ਬੋਲੀਏ ਪਰ ਜਿਹੜਾ ਸੁਖਪਾਲ ਸੰਧੂ ਜੇਲ੍ਹ ਦੇ ਵਿੱਚ ਇੱਕ ਡਿਊਟੀ ਨਿਭਾ ਰਿਹਾ ਅਫਸਰ ਆ ਜੇ ਦੋ ਗੁੱਟਾਂ ਦਰਮਿਆਨ ਕੋਈ ਝਗੜਾ ਆਇਆ ਵਾ ਤੇ ਉਹਨਾਂ ਨੂੰ ਫਰਜ ਬੰਦਾ ਸੀ ਉਹਨਾਂ ਦੇ ਤੇ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੇ ਪਰਚਾ ਦਰਜ ਕਰਦੇ ਉਹਨਾਂ ਦੀ ਕਸਟਡੀ ਚ ਉਹਨੇ ਉਹਨੂੰ ਦਲਿਤ ਪਰਿਵਾਰ ਦਾ ਬੱਚਾ ਸਮਝ ਕੇ ਜਿਹੜਾ 2.5 ਸਾਲ ਤੋਂ ਅੰਦਰ ਬੰਦਿਆ ਬਿਨਾ ਨਸ਼ੇ ਦਾ 25 ਸਾਲ ਦਾ ਬੱਚਾ ਵਾ ਉਹ ਹਲੇ ਕਿਨੇ ਪੁਲਿਸ ਦੀ ਮਦਦ ਕੀਤੀ ਆ ਪੁਲਸ ਨੇ ਮਦਦ ਕਰਨ ਦੇ ਬਾਵਜੂਦ ਉਹਨੇ ਪੁਲਸ ਨੂੰ ਸੌਸ ਬਣ ਕੇ ਇੱਕ ਦੱਸਿਆ ਵੀ ਆ ਫਲਾਨਾ ਜਿਹੜਾ ਪਿੰਡ ਦੇ ਵਿੱਚ ਇੱਕ ਗੰਦਾ ਅੰਸਰ ਆ ਜਿਹੜਾ ਪਿੰਡ 'ਚ ਗੰਦਗੀ ਫਲਾ ਰਿਹਾ ਵਾ ਤੇ ਉਹਤੇ ਕਾਰਵਾਈ ਕੀਤੀ ਜਾਵੇ ਉਲਟਾ ਪੁਲਸ ਨੇ ਉਸ ਲੜਕੇ ਨੂੰ ਹੀ ਜੇਲ੍ਹ ਦੇ ਵਿੱਚ ਚੋਕੇ ਬੰਦ ਕਰ ਦਿੱਤਾ ਗਿਆ ਵੇਖੋ ਕਿੰਨੀ ਤਗੜੀ ਧੱਕੇਚਾਹੀ ਆ ਇਹ ਪ੍ਰਸ਼ਾਸਨ ਉਸ ਦੌਰਾਨ 19 ਤਿਕ ਨੂੰ ਲਿਆ ਗਿਆ ਉਹਨੂੰ ਪਹਿਲਾ ਟੀਵੀ ਹਸਪਤਲ ਖੜਿਆ ਗਿਆ ਜਦ ਟੀਵੀ ਹਸਪਤਲ ਦੇ ਡਾਕਟਰਾਂ ਨੇ ਉਹਨੂੰ ਨਹੀਂ ਰੱਖਿਆ ਉਸ ਤੋਂ ਬਾਅਦ ਉਹਨੂੰ ਗਨਨਕੋ ਹਸਪਤਲ ਰੈਫਰ ਕੀਤਾ ਗਿਆ ਵਾ ਜਿਸ ਦਿਨ ਉਹਦੀ ਮੌਤ ਹੋ ਗਈ ਹੈ ਠੀਕ ਹੈ ਜੀ ਆਰਟੀਕਲ ਪੁਲਿਸ ਪ੍ਰਸ਼ਾਸਨ ਕੋ ਇਹੋ ਮੰਗਿਆ ਕਿ ਉਸ ਸੁਖਪਾਲ ਸੰਧੂ ਦੇਤੇ ਔਰ ਜਿਹੜਾ ਉਹ ਗਨਮੈਨ ਹੈ ਸੁਮਨ ਔਰ ਇਹਤੇ ਜਿਹੜੀ ਆ ਪਰਚਾ ਦਰਜ ਕੀਤਾ ਜਾਵੇ ਉਦੋਂ ਹੀ ਅਸੀਂ ਬੋਡੀ ਦਾ ਸੰਸਕਾਰ ਕਰਾਂਗੇ ਜਦੋਂ ਉਹਨਾਂ ਦੇ ਕਾਰਵਾਈ ਹੋਏਗੀ ਔਰ ਨਾ ਹੀ ਆਡਾ ਪਬਲਿਕ ਨੂੰ ਕੋਈ ਮੰਨਸ਼ਾ ਵਾ ਕਿ ਪਬਲਿਕ ਨੂੰ ਪਰੇਸ਼ਾਨ ਕਰੀਏ ਪਰ ਜੇ ਦਲਿਤ ਭਾਈਚਾਰੇ ਨੂੰ ਇਹ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਸਭ ਤੋਂ ਵੱਧ ਸੜਕਾਂ ਦੇ ਤਰਤਨਾ ਪੈ ਰਿਆ ਕਿਸਾਨਾਂ ਨੂੰ ਉਤਰਨਾ ਪੈ ਰਿਆ ਮੇਰੇ ਆਪਣੇ ਨਾ ਟੀਚਰਾਂ ਨੂੰ ਉਤਰਨਾ ਪੈ ਰਿਆ ਹਰ ਕਿਸੇ ਨਾਲ ਧੱਕੇਸ਼ਾਹੀ ਹੋ ਰਹੀ ਆ ਮੈਂ ਬੇਨਤੀ ਕਰਦਾ ਕਿ ਹੁਣ ਤੇ ਜਾਗੋ ਜਿਹੜੀ ਵੀ ਅਗੇ ਲੋਕ ਇਸ ਸਰਕਾਰ ਦੇ ਦੌਰਾਨ ਸਾਨੂੰ ਇਨਸਾਫ ਚਾਹੀਦਾ ਵਾ ਇਸ ਪਰਿਵਾਰ ਦਾ ਉਹਦੀ ਮਾਂ ਵਾ ਜਿਹੜਾ ਫਾਦਰ ਨਹੀਂ ਹੈਗਾ ਇੱਕ ਬੇਟਾ ਇੱਕ ਭਰਾ ਬਣਾ ਹੈ ਡੀਕੇਪ ਜਿਹੜਾ ਕੁਰਸੀ ਤੇ ਬੈਠਾ ਆ ਉਹਨਾਂ ਨੂੰ ਕੋਣ ਇਨਸਾਫ ਦੇ ਇਹ ਕਮਾਉਣ ਵਾਲਾ ਸੀ ਇਹਨੂੰ ਚੁੱਕ ਕੇ ਜੇਲ੍ਹ ਚ ਬੰਦ ਕਰ ਦਿੱਤਾ ਗਿਆ ਵਾ ਜਿਹੜੀ ਮਾਂ ਕੋ 2.5 ਸਾਲ ਇੱਕ ਪੈਸੇ ਨਹੀਂ ਹੋ ਸਕੇ ਉਹਦੀ ਜ਼ਮਾਨਤ ਕਰਾਉਣ ਵਾਸਤੇ ਉਹਦੇ ਘਰ ਦੇ ਹਾਲਾਤ ਕੀ ਹੋਣਗੇ ਇਸ ਲਈ ਸਾਡੀਆਂ ਸਮੂਹ ਜਥੇਬੰਦੀਆਂ ਜਿਹੜੀਆਂ ਵਾਂ ਹਨ ਨੂੰ ਐਸਪੀ ਸਾਹਿਬ ਵੀ ਆਏ ਆ ਅਸ਼ਵਾਸ਼ਣ ਦਵਾਉਂਦੇ ਆ ਵੀ ਅਸੀਂ ਪਰਚਾ ਦਰਜ ਕਰਦੇ ਨੇ ਦਰਜਾ ਕਰ ਦੇਣਾ ਅਸੀਂ ਬੋਡੀ ਦਾ ਸਸਕਾਰ ਕਰ ਦਾਂਗੇ ਸਾਡੀ ਕਿਸੇ ਨਾਲ ਕੋਈ ਜਿਹੜੀ ਨਿੱਜੀ ਦੁਸ਼ਮਣੀ ਤਾਂ ਹੈ ਨਹੀਂ ਆ ਅਸੀਂ ਸੋਸ਼ਲ ਵਰਕ ਕਰਾਂਗੇ ਮੌਦਾ ਕਰਨ ਦੀ ਔਰ ਜੇਲ੍ਹ ਦੇ ਵਿੱਚ ਜਿਹੜਾ ਵਾ ਇੰਟਰੋਗੇਟ ਕੀਤਾ ਗਿਆ ਉਸ ਪਾਸ ਸੰਧੂ ਜਿਹੜਾ ਡਿੱਟੀ ਉਤੋਂ ਦਾ ਔਰ ਉਹਦਾ ਇੱਕ ਗਨਮੈਨ ਆ ਜਿੰਨੇ ਕੀਤਾ ਸੀ ਉਹਦਾ ਨਾਮ ਲੈਂਦੇ ਆ ਜੇਲ੍ਹ ਸੁਪਰੀਡੈਂਟ ਦਾ ਨਾਮ ਨਹੀਂ ਲੈ ਰਹੇ ਕਿਉਂਕਿ ਜਿੰਨੇ ਕੀਤਾ ਸੀ ਉਹਨੂੰ ਕਹਿ ਰਹੇ ਆ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ ਔਰ ਇਸ ਵਿੱਚ ਕੋਈ ਸਾਰੇ ਸ਼ੀ ਬੋਡੀ ਦੇ ਨੀਲ ਪਏ ਹੋਇਆ ਸਰੀਰ ਤੇ ਸੱਟਾਂ ਲੱਗੀਆਂ ਕੰਨਾਂ ਦੇ ਵਿੱਚੋਂ ਜਿਹੜਾ ਵਾ ਉਹਦੇ ਬਲੱਡ ਆਂਦਾ ਪਿਆ ਵਾ ਹਾਂਜੀ ਤੇ ਉਹਦੀ ਆਪਣੀ ਜਵਾਨੀ ਦੀ ਗੱਲ ਆ ਪੋਸਟਮਾਰਟਮ ਕਰਾਇਆ ਗਿਆ ਕਿ ਨਹੀਂ ਕਰਾਇਆ ਪੋਸਟਮਾਰਟਮ ਜਿਹੜਾ ਮੈਜਿਸਟਰ ਦੀ ਹਾਜ਼ਰੀ ਵਿੱਚ ਹੋਇਆ ਜੀ ਪੋਸਟਮਾਰ ਜੱਜ ਸਾਹਿਬ ਦੇ ਕੋਲ ਬਿਆਨ ਵੀ ਹੋ ਚੁੱਕੇ ਆ ਪਰ ਸ਼ਾਦੀ ਪ੍ਰਸ਼ਾਸਨ ਨੇ ਮੰਗੇ ਕਿ ਉਹਨੂੰ ਸੇਕ ਤੇ ਕੋਈ ਲੱਗਾ ਨਹੀਂ ਨਾ ਮੋਢੀ ਮੋਢੀ ਵਿੱਚ ਡਾਕਟਰ ਨੇ ਕੀ ਕਹੇ ਹਨ ਹਾਂਜੀ ਡਾਕਟਰ ਨੇ ਕੀ ਕਿਹਾ ਮੋਢਾ ਵਿੱਚ ਕੀ ਕਿਹਾ ਵੀ ਸੱਟ ਲੱਗੀ ਆ ਕਿ ਲੱਗੇ ਨੇ ਮੋਢੀ ਵਿੱਚ ਡਾਕਟਰਾਂ ਨੇ ਕਿਹਾ ਸੱਟਾ ਲੱਗਿਆ ਬਾਕੀ ਜਿਹੜੀ ਆਨਰ ਪੋਸਟਮਾਰਟਮ ਦੀ ਰਿਪੋਰਟ ਆਉਣ ਤੇ ਜਿਹੜਾ ਵਾ ਸਾਰਾ ਕੁਝ ਜਿਹੜਾ ਨਿਸ਼ਾਰ ਹੋ ਜਾਏਗਾ ਠੀਕ ਹੈ